ਹੂੰ।
ਹੁਣ ਕੀ ਹੈ, ਹੁਣ ਜਿਹੜੀ ਜੇਲ੍ਹ ਹੈ ਉਹਦੇ ਵਿੱਚ ਤਮਾਕੂ, ਬੀੜੀ, ਇਹੋ ਜਿਹੇ ਨਸ਼ੇ ਵੀ ਬੈਨ ਕਰਤੇ।
ਕਰਤੇ, ਹਾਂ।
ਬਿਲਕੁਲ ਬੈਨ ਹੈ।
ਹਾਂ।
ਊਂ ਬੈਨ ਹੈ, ਮਿਲਦੇ ਹੈਗੇ ਐ।
ਅੱਛਾ।
ਹੁਣ ਜਿਹੜੇ ਬੰਦੇ ਦੀ ਅੰਦਰ ਸੈਟਿੰਗ ਹੈ, ਉਹਨੂੰ ਬਾਹਰ ਆਉਣ ਦੀ ਲੋੜ ਨਹੀਂ ਬਾਈ।
ਹਾਂ। ਅੱਛਾ।
ਕਿਉਂ?
ਹਾਂ।
ਜਿਹੜੀ ਤਮਾਕੂ ਦੀ ਮਤਲਬ ਪੁੜੀ ਹੈ, ਜੇ ਤੁਸੀਂ ਪੈਸੇ ਵਾਲੇ ਐ, ਇਕੱਠੇ ਪੈਸੇ ਐ ਜਾਂ ਪੰਜ ਬੰਦੇ ਬੈਰਕ ਚੋਂ ਰਲ ਕੇ ਲੈ ਰਹੇ ਹੋ, ਤੇ ਬਾਹਰ ਦਸ ਰੁਪਈਏ ਦੀ ਹੈ, ਅੰਦਰ ਪੱਚੀ ਸੌ ਦੀ ਹੈ।
ਹਾਂ। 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 ਹੂੰ।
ਠੀਕ ਹੈ ਜੀ।
ਹੂੰ।
ਪੱਚੀ ਸੌ ਚੋਂ ਜੇ ਹਜ਼ਾਰ ਰੁਪਈਆ ਵੀ ਦੇਤਾ ਪਾਸੇ, ਤੇ ਉਹ ਵੇਖ ਲਓ ਕਿਹੜੇ ਹਿਸਾਬ ਨਾਲ, ਹਨਾ?
ਹੂੰ। ਹੂੰ। ਹੂੰ।
ਕਿਉਂਕਿ ਫਿਰ ਜੇ ਤੁਸੀਂ ਲੈਣਾ ਪੰਜ ਸੌ ਦਾ, ਤਾਂ ਬੋਤਲ ਦਾ ਢੱਕਣ ਦੇਣਾ ਤੁਹਾਨੂੰ।
ਹੂੰ। ਅੱਛਾ।
ਠੀਕ ਹੈ।
ਹਾਂ।
ਹੁਣ ਬੀੜੀ ਲੈਣੀ ਹੈ ਦੋ ਸੌ ਦੀ ਇੱਕ, ਜਿਹੜਾ ਦਸਾਂ ਵੀਹਾਂ ਦਾ ਪੂਰਾ ਬੰਡਲ ਹੈ।
ਅੱਛਾ। ਪੱਕੀ ਗੱਲ ਆ?
ਤਾਂ ਕੀ ਯਾਰ, ਜਿਹੜੇ ਅੰਦਰ ਮੁੰਡੇ ਬੈਠੇ ਪੁੱਛੋ।
ਅੱਛਾ।
ਠੀਕ ਹੈ।
ਹਾਂ।
ਯਾਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਉਹ ਨਸ਼ਾ ਲੈ ਕੇ ਕੌਣ ਆ ਰਿਹਾ ਹੈ?
ਹਾਂ।
ਅੰਦਰ ਡਿੱਗੀਆਂ
ਪਾਣੀ ਵਾਲੀਆਂ?
ਨਾ ਨਾ ਬੰਦੇ ਡਿੱਗੀਆਂ ਉਹ ਆਪਦੇ ਸਰੀਰ ਦੇ ਵਿੱਚ ਪਾ ਕੇ ਲੈ ਕੇ ਆਉਂਦੇ ਆ।
ਅੱਛਾ।
ਦੇਖੋ, ਉਹਨਾਂ ਦਾ ਨਾਂ ਡਿੱਗੀ ਆ, ਕਿਰਾਏ ਤੇ ਚੱਲਦੇ ਆ।
ਕਿਰਾਏ ਤੇ?
ਹਾਂਜੀ, ਜਿਵੇਂ ਆਪਾਂ ਬਾਹਰ ਟੈਕਸੀ ਕਰਾਉਂਦੇ ਨਾ ਕਿਰਾਏ ਨੂੰ, ਉਹ ਅੰਦਰ ਕਿਰਾਏ ਤੇ ਮਿਲਦੇ।
ਜਿਵੇਂ ਟੈਕਸੀਆਂ ਚੱਲਦੀਆਂ। ਹਾਂ।
ਜੇ ਤੁਸੀਂ ਸਮਾਨ ਲੈ ਕੇ ਆਉਣਾ, ਡਿੱਗੀ ਲੈ ਕੇ ਆਊਗੀ।
ਡਿੱਗੀ ਵੱਖਰੀਆਂ ਚੱਲਦੀਆਂ ਜਾਣੀ।
ਹਾਂਜੀ, ਪਹਿਲਾਂ ਤਾਂ ਉਹ ਦੇਖੋ ਕਿੱਡਾ ਗੈਰ ਕਾਨੂੰਨੀ ਕੰਮ ਹੈ।
ਅੱਛਾ।
ਠੀਕ ਹੈ, ਉਹਨਾਂ ਨੂੰ ਕੁਛ ਵੀ ਹੋ ਸਕਦਾ ਉਹ ਬੰਦਿਆਂ ਨੂੰ।
ਅੱਛਾ। ਹਾਂ।
ਇੰਨਾ ਸਮਾਨ ਪਾਉਣਾ, ਕੱਢਣਾ, ਯਾਰ ਕੋਈ ਬਿਮਾਰੀ ਲੱਗ ਸਕਦੀ, ਸੌ ਕੁਛ ਹੋ ਸਕਦਾ ਯਾਰ।
ਹਾਂ। ਅੱਛਾ।
ਠੀਕ ਹੈ। ਫਿਰ ਉਹ ਡਿੱਗੀਆਂ ਜਿਹੜੀਆਂ, ਉਹਨਾਂ ਦਾ ਨਾਂ ਡਿੱਗੀ ਹੈ,
ਡਿੱਗੀ, ਅੱਛਾ, ਬੰਦੇ ਦਾ ਨਾਂ।
ਬੰਦੇ ਦਾ ਨਾਂ, ਉਹਨੂੰ ਡਿੱਗੀ ਕਿਹਾ ਜਾਂਦਾ ਵੀ ਇਹ ਡਿੱਗੀ ਹੈ, ਵੀ ਸਮਾਨ ਲੈ ਕੇ ਆਉਂਦੇ ਆ।
ਅੱਛਾ। ਠੀਕ ਆ।
ਉਹ ਹੁਣ ਪ੍ਰਸ਼ਾਸਨ ਨੂੰ ਵੀ ਤਾਂ ਪਤਾ ਵੀ ਆ ਡਿੱਗੀ ਹੈ,
ਅੱਛਾ, ਉਹਨਾਂ ਨੂੰ ਵੀ ਪਤਾ।
ਪਤਾ ਹੈ, ਪਰ ਉਹ ਕਿਉਂ ਨਹੀਂ ਰੋਕਦੇ?
ਅੱਛਾ। ਹਾਂ।
ਕਿਉਂਕਿ ਜਿਹੜਾ ਪੈਸਾ ਲੈਂਦੀ ਹੈ ਡਿੱਗੀ, ਉਹ ਪਹੁੰਚਦਾ ਉੱਥੇ ਅੱਧਾ।
ਅੱਛਾ ਅੱਛਾ।
ਇੱਕ ਵਾਰੀ ਇੱਕ ਮੁੰਡੇ ਨੇ ਤਮਾਕੂ ਦੀ ਪੁੜੀ ਮੰਗਾ ਲਈ, ਤਰੀਕ ਤੇ ਆਏ ਨੇ, ਤਰੀਕ ਤੇ ਆਏ ਨੇ ਵਿਚਾਰੇ ਜਿਹੜੇ ਮੁਲਾਜ਼ਮ ਹੁੰਦੇ ਆ, ਉਹ ਬਾਹਰ ਰਹਿ ਜਾਂਦੇ ਆ, ਤੈਨੂੰ ਪਤਾ ਨਾ, ਹੱਥ ਕੜੀ ਖੋਲ ਕੇ ਉਹਨੂੰ ਅੰਦਰ ਵਾੜ ਦਿੰਦੇ ਆ।
ਹਾਂ। ਹਾਂ। ਅੱਛਾ। ਹਾਂ। ਹੂੰ। ਹੂੰ।
ਹੁਣ ਅੰਦਰ ਮੈਂ ਵੀ ਬਹਿ ਸਕਦਾ ਜਾ ਕੇ, ਕਿਹਨੇ ਰੋਕਣਾ ਬਾਈ ਕੋਰਟ 'ਚ?
ਹੂੰ। ਹੂੰ ਹੂੰ।
ਤੇ ਉਹ ਜਦੋਂ ਬਾਹਰ ਨਿਕਲਦਾ ਨਾ ਤਰੀਕ ਤੋਂ, ਜਿਹੜਾ ਮੁੰਡਾ ਹੁੰਦਾ ਜਾਂ ਤਾਂ ਉਹਦੀ ਮੁੱਠੀ 'ਚ ਦੇ ਦਿੰਦਾ, ਨਹੀਂ ਜਦੋਂ ਆਏ ਅੱਗੇ ਪਿੱਛੇ ਹੁੰਦੇ ਆ ਕਿਵੇਂ ਨਾ ਕਿਵੇਂ ਉਹ ਪਹੁੰਚਾਤੀ ਉਹਨੇ।
ਹੂੰ। ਅੱਛਾ।
ਉਹ ਅੰਦਰ ਚਲਿਆ ਗਿਆ ਬੈਰਕ 'ਚ।
ਅੱਛਾ।
ਬੈਰਕ 'ਚ ਉਹਨੇ ਵੇਖਿਆ ਜਦੋਂ ਜਿਹੜੇ ਹੁੰਦੇ ਨਾ ਬਕਸੀ ਖਾਨੇ, ਜਦੋਂ ਬਕਸੀ ਖਾਨੇ 'ਚ ਤਾਰਤਾ ਲਿਆ ਕੇ, ਤੇ ਉਹਨੇ ਅੰਦਰ ਆਵਾਜ਼ ਮਾਰੀ, ਕਹਿੰਦਾ ਵੀ ਕੋਈ ਡਿੱਗੀ ਹੈ?
ਹਾਂ, ਬਖਸ਼ੀ ਖਾਨੇ 'ਚ। ਹਾਂ। ਹਾਂ।
ਉਹ ਕਹਿੰਦਾ ਹੈਗਾ ਬਾਈ, ਦੱਸ ਕੀ ਹੈ ਸਮਾਨ ਦੱਸ।
ਹਾਂ। ਹਾਂ।
ਕਹਿੰਦਾ ਪੁੜੀ ਹੈ ਜਰਦੇ ਵਾਲੀ, ਕਹਿੰਦਾ ਅੱਧੋ ਅੱਧ ਹੋਊ।
ਅੱਛਾ।
ਕਹਿੰਦਾ ਅੱਧੋ ਅੱਧ ਹੋਊ ਬਾਈ।
ਹਾਂ।
ਕਹਿੰਦਾ ਠੀਕ ਹੈ, ਅੱਧੋ ਅੱਧ ਕਰ ਲਾਂਗੇ।
ਹੂੰ। ਹੂੰ।
ਹੁਣ ਅੱਧੋ ਅੱਧ ਕਰਨ ਦੇ ਚੱਕਰ 'ਚ ਉਹਨੇ ਜਾਣੀ ਡਿੱਗੀ ਨੇ ਸਮਾਨ ਪਾ ਲਿਆ, ਠੀਕ ਹੈ।
ਅੱਛਾ।
ਹੁਣ ਦਿਨ ਛਿਪ ਜਾਂਦਾ ਜੇਲ੍ਹ ਜਾਂਦਿਆਂ ਨੂੰ, ਉਧਰੋਂ ਬੰਦੀ ਦਾ ਟਾਈਮ ਹੋ ਜਾਂਦਾ, ਉਧਰੋਂ ਉਹਦੇ ਨਾਲ ਦੇ ਵੀ ਉਡੀਕਦੇ ਆ ਵੀ ਆਪਣੇ ਵਾਲਾ ਗਿਆ ਜਰਦਾ ਲੈ ਕੇ ਆਊਗਾ।
ਹਾਂ ਹਾਂ। ਹਾਂ। ਅੱਛਾ।
ਜਰਦਾ ਹੁਣ ਡਿੱਗੀ 'ਚ ਹੈ।
ਹਾਂ।
ਹੁਣ ਉਹਨੂੰ ਇਹ ਵੀ ਫਿਕਰ ਹੈ ਜੇ ਡਿੱਗੀ ਆਪਦੇ ਬੈਰਕ 'ਚ ਚਲੀ ਗਈ ਤਾਂ ਬੈਰਕ ਬੰਦ ਹੋ ਜਾਣੀ ਹੈ, ਠੀਕ ਹੈ।
ਅੱਛਾ।
ਗੱਲ ਤਾਂ ਹਾਸੇ ਵਾਲੀ ਹੈ ਇਹ, ਠੀਕ ਹੈ।
ਠੀਕ ਹੈ। ਇਹ ਨਵੀਆਂ ਹੀ ਸੁਣਾਤੀ ਬਾਬਾ।
ਹਾਂ, ਉਹ ਫਿਰ ਕੀ ਕਰਦੇ ਆ, ਉਹਨਾਂ ਨੇ ਕਰਿਆ ਡਿੱਗੀ ਨੂੰ ਖਾਲੀ ਥਾਂ 'ਚ ਲੈ ਗਏ, ਕਹਿੰਦੇ ਵੀ ਕੱਢ।
ਹਾਂ। ਅੱਛਾ। ਅੱਛਾ।
ਹੁਣ ਡਿੱਗੀ ਤੋਂ ਟਾਈਮ ਲੱਗ ਰਿਹਾ, ਨਿਕਲ ਨਹੀਂ ਰਿਹਾ।
ਅੱਛਾ।
ਉਹਨਾਂ ਨੇ ਆਖਿਆ ਵੀ ਬਹਾਨਾ ਲਾ ਰਿਹਾ। ਉਹ ਡਿੱਗੀ ਕਹਿੰਦਾ ਜ਼ੋਰ ਨਹੀਂ ਪੈਂਦਾ, ਕਹਿੰਦਾ ਮਾਰੀ ਤਾਂ ਜਾਂਦਾ ਕੱਢਦਾ।
ਹਾਂ। ਹਾਂ।
ਹੁਣ ਉਹਨਾਂ ਨੂੰ ਬਾਈ ਫੀਤਾ ਜਿਹੜਾ ਨਹੀਂ ਹੁੰਦਾ ਆਪਣਾ ਲੋਹਰ 'ਚ, ਉਹ ਕਿੱਡਾ ਤਕੜਾ ਹੁੰਦਾ, ਟੁੱਟਦਾ ਨਹੀਂ ਉਹ।
ਹਾਂ। ਹਾਂ। ਹਾਂ।
ਉਹਨਾਂ ਨੇ ਲੋਹਰ ਵਾਲਾ ਫੀਤਾ ਕੱਢ ਕੇ ਡਿੱਗੀ ਦੇ ਗਲ 'ਚ ਫਸਾ ਲਿਆ, ਕਹਿੰਦੇ ਕੱਢ।
ਅੱਛਾ। ਅੱਛਾ।
ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿੰਨਾ ਕੁ ਖਿੱਚੀ ਜਾਂਦੇ ਅਸੀਂ, ਹਨੇਰਾ ਸੀਗਾ ਤੇ ਬਾਈ ਡਿੱਗੀ ਮਾਰਤੀ, ਠੀਕ ਹੈ, ਡਿੱਗੀ ਮਰ ਗਈ।
ਅੱਛਾ।
ਇੱਕ ਮੇਰੇ ਵਰਗਾ ਵਿਚਾਰਾ ਨਵਾਂ ਆਇਆ ਸੀਗਾ, ਉਧਰੋਂ ਰੌਲਾ ਪੈ ਗਿਆ, ਡਿੱਗੀ ਮਰ ਗਈ ਓਏ, ਕਿ ਡਿੱਗੀ ਮਾਰਤੀ ਓਏ, ਡਿੱਗੀ ਮਾਰਤੀ ਓਏ।
ਹਾਂ। ਅੱਛਾ।
ਉਹ ਵਿਚਾਰਾ ਬਜ਼ੁਰਗ ਜੀ ਕਹਿੰਦਾ ਤੋੜਤੀ ਹੋਊ ਸਾਲੇ, ਡਿੱਗੀ ਦਾ ਕੀ ਮਰਨਾ।
ਹਾਂ।
ਉਹ ਕਹਿੰਦਾ ਨਹੀਂ ਓ ਬਾਬਾ, ਆਪਣੀ ਬੈਰਕ ਦਾ ਸਮਾਨ ਢੋਂਦੀ ਡਿੱਗੀ ਉਹ ਮਾਰਤੀ।
ਹਾਂ। ਅੱਛਾ।
ਕਹਿੰਦਾ ਗਧੀ ਆ ਓਏ? ਕਹਿੰਦਾ ਨਾਲ ਗਧੀ ਨੂੰ ਤੂੰ ਕਹਿੰਦਾ ਹੇਮਕੁੰਡ ਫਿਰਦਾ ਵੀ ਸਮਾਨ ਲੈ ਕੇ ਜਾਣਾ ਜਾਂ ਬੰਦਾ ਬਿਠਾ ਕੇ ਲੈ ਜਾਣਾ, ਇੱਥੇ ਡਿੱਗੀਆਂ ਸਮਾਨ ਲਿਆਉਣਾ ਤੇ ਬੰਦਾ ਹੁੰਦਾ ਉਹ ਮਾਰਤਾ।
ਹਾਂ। ਹਾਂ। ਹਾਂ।
ਕਹਿੰਦਾ ਸਹੁਰੇ ਤੋਂ ਮੈਨੂੰ ਤਾਂ ਕੋਈ ਸਮਝੋ ਹੀ ਪਰੇ ਹੋਇਆ ਪਿਆ ਗੱਲ ਯਾਰ, ਮੈਂ ਕਾਹਦਾ ਯਾਰ ਭੰਬਲ ਭੂਸੇ ਹੀ ਪੈ ਗਿਆ।
ਅੱਛਾ। ਹਾਂ।
ਉਦੋਂ ਨੂੰ ਚੱਲ ਭੱਜੇ ਆਏ ਸੁਪਰਡੈਂਟ ਵਗੈਰਾ ਆਏ, ਜਦੋਂ ਵੇਖਿਆ ਆ ਕੇ ਤੇ ਡਿੱਗੀ ਤੇ ਚੱਕਤੀ, ਠੀਕ ਹੈ।
ਅੱਛਾ। ਠੀਕ ਆ।
ਉਹ ਕਹਿੰਦੇ ਵੀ ਇਹ ਮਾਰੀ ਤਾਂ ਡਿੱਗੀ ਹੈ, ਪਰ ਮਾਰੀ ਕਿਹਨੇ, ਠੀਕ ਹੈ।
ਹਾਂ। ਹਾਂ, ਇਹ ਪ ਇਹ ਪਤਾ ਨਾ ਲੱਗਿਆ।
ਹਾਂ, ਫੇਰ ਉਹਨਾਂ ਨੂੰ ਪਤਾ ਲੱਗਿਆ ਜਿਹੜੇ ਬੰਦੇ ਤਰੀਕ ਤੇ ਗਏ ਸੀ, ਠੀਕ ਹੈ।
ਅੱਛਾ। ਹੂੰ। ਹੂੰ। ਹੂੰ।
ਉਹਨਾਂ ਨੇ ਆਖਿਆ ਵੀ ਤਰੀਕ ਵਾਲੇ ਬੰਦੇ ਕਿਹੜੇ ਕਿਹੜੇ ਸੀ, ਫਲਾਨੇ ਸੀ। ਉਹ ਕਹਿੰਦਾ ਖੋਲੋ ਕੈਮਰਾ।
ਹੂੰ।
ਜੋ ਖੋਲ੍ਹਿਆ ਕੈਮਰਾ ਤੇ ਡਿੱਗੀ ਨੂੰ ਉਹ ਲਈ ਜਾਂਦੇ ਸੀ ਪਿੱਛੇ। ਉਹ ਕਹਿੰਦਾ ਆਹ ਫਿਰਦੇ ਆ।
ਅੱਛਾ।
ਉਹ ਕਹਿੰਦਾ ਦੱਸੋ ਓਏ।
ਹਾਂ।
ਉਹ ਕਹਿੰਦਾ ਸਾਡਾ ਸਮਾਨ ਸੀਗਾ, ਭਲਾ ਹੁਣ ਚੈੱਕ ਕਰ ਲਓ, ਹਜੇ ਡਿੱਗੀ 'ਚ ਹੀ ਪਿਆ।
ਅੱਛਾ।
ਕਹਿੰਦਾ ਦਿੱਤਾ ਨਹੀਂ ਸੀ ਅੰਦਰ।
ਹਾਂ।
ਨਾਲੇ ਤਾਂ ਇੱਕ ਜਰਦੇ ਦੀ ਪੁੜੀ ਪਿੱਛੇ ਮੁੰਡਾ ਮਰ ਗਿਆ, ਨਾਲੇ ਉਹਨਾਂ ਤੇ ਤਿੰਨ ਸੌ ਦੋ ਲੱਗ ਗਈ, ਠੀਕ ਹੈ।
ਹਾਂ। ਹਾਂ। ਹਾਂ।
ਤੇ ਜੇ ਢੱਕਣਾਂ ਦੇ ਹਿਸਾਬ ਨਾਲ ਲੈਨੇ ਤਾਂ ਆਪਾਂ ਪੰਜ ਹਜ਼ਾਰ ਦੀ ਹੈ, ਜੇ ਊਂ ਲੈਨੇ ਤਾਂ ਆਪਾਂ ਪੱਚੀ ਸੌ ਦੀ ਹੈ।
ਹਾਂ। ਹਾਂ।
ਜੇ ਉਹੀ ਚੀਜ਼ ਕੰਟੀਨ ਤੇ ਰੈਗੂਲਰ ਕਰ ਦੇਣ, ਉਹ ਕਿੱਡਾ ਕੁ ਮਾੜਾ ਨਸ਼ਾ ਵੀ ਜਦੋਂ ਆਮ ਗਰੀਬ ਬੰਦਾ ਖਾਂਦਾ।
ਆਹੋ ਇਹ ਵੀ। ਹਾਂ, ਬਿਲਕੁਲ ਸਹੀ ਗੱਲ ਆ, ਹਾਂ।
ਠੀਕ ਹੈ। ਜੇ ਹੁਣ ਗਰੀਬ ਬੰਦੇ ਨੇ ਬੀੜੀ ਦੀ ਆਦਤ ਹੈ ਤਾਂ ਉਹ ਘਰੇ ਫੋਨ ਲਾਉਂਦਾ, ਮੈਨੂੰ ਪੈਸੇ ਭੇਜੋ, ਘਰ ਦੇ ਪੈਸੇ ਭੇਜਦੇ ਆ ਤਾਂ ਫੜ ਕੇ ਭੇਜਦੇ ਆ, ਦਿਹਾੜੀ ਵਾਲਾ ਤਾਂ ਅੰਦਰ ਬੈਠਾ।
ਹੂੰ। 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 ਹੂੰ।
ਭੇਜਣਗੇ ਨਾ।
ਹੂੰ।
ਉਹ ਹੁਣ ਕੀ ਪਤਾ ਕਿੰਨਾ ਕੁ ਟਾਈਮ ਭੇਜਣਗੇ। ਜਦੋਂ ਉਹ ਬਾਹਰ ਜਾਊਗਾ, ਉਹ ਵੀਹ ਹਜ਼ਾਰ ਤੀਹ ਹਜ਼ਾਰ ਬਣ ਗਿਆ।
ਹੂੰ। ਬਾਬਾ, ਨਾਲੇ ਬੀੜੀ ਨਾਲ ਤਾਂ ਚੱਲ ਅੱਗ ਉੱਗ ਲੱਗ ਜੂਗੀ, ਜਰਦੇ ਦਾ ਤਾਂ ਕੋਈ ਨੁਕਸਾਨ ਹੀ ਨਹੀਂ ਆ।
ਉਹ ਬਾਈ ਤੈਨੂੰ ਅੱਗ ਵਾਲੀ ਗੱਲ ਵੀ ਦੱਸਦਾ, ਜਿਹੜੀ ਹੁਣ ਐਂ ਬੀੜੀ ਜਾਂਦੀ, ਉਹ ਕਿਹੜਾ ਬਿਨਾਂ ਅੱਗ ਤੋਂ ਜਾਂਦੀ ਹੈ ਯਾਰ?
ਹਾਂ। ਹਾਂ।
ਜਿਹੜੀ ਹੁਣ ਚੋਰੀ ਚਲੀ ਜਾਂਦੀ ਹੈ, ਉਹਦਾ ਮਤਲਬ ਉਹਦੇ ਨਾਲ ਅੱਗ ਨਹੀਂ ਲੱਗਦੀ?
ਨਹੀਂ, ਉਹ ਤਾਂ ਲੱਗਦੀ ਆ।
ਫਿਰ ਗੱਲ ਇੱਕ ਹੈ ਵੀ ਹੁਣ ਜਿਹੜਾ ਬੰਦਾ ਬੀੜੀ ਤਮਾਕੂ ਵੇਚ ਰਿਹਾ ਆਪਦੀ ਬੈਰਕ ਦੇ ਵਿੱਚ, ਉਹਦੀ ਬੈਰਕ 'ਚ ਸਾਰੇ ਜਾ ਰਹੇ ਹੈ, ਉਹ ਪ੍ਰਸ਼ਾਸਨ ਨੂੰ ਨਹੀਂ ਪਤਾ ਅੰਦਰ ਕਿਉਂ ਵੜ ਰਹੇ ਸਾਰੇ, ਉੱਥੇ ਕੁਝ ਮਿਲਦਾ ਸਾਰਾ ਕੁਝ ਪਤਾ ਹੁੰਦਾ।
ਹੂੰ। ਹਾਂ। ਹੂੰ। ਹਾਂ, ਮਿਲ ਪਤਾ ਤਾਂ ਹੂੰ। ਹੂੰ।
ਜਿਹੜੀ ਚੀਜ਼ ਦਸਾਂ ਦੀ, ਜਿਹਦੀ ਪੰਜ ਹਜ਼ਾਰ ਦੀ, ਪੱਚੀ ਸੌ ਦੀ ਵਿਕਦੀ ਹੈ, ਦੋ ਹਜ਼ਾਰ ਦੀ ਵਿਕਦੀ ਹੈ, ਤੇ ਬਾਈ ਜੀ ਜੇ ਆਥਣ ਨੂੰ ਦਸ ਪੁੜੀਆਂ ਹੀ ਵੇਚਤੀਆਂ, ਪੰਜਾਹ ਹਜ਼ਾਰ ਤੀਹ ਹਜ਼ਾਰ ਰੁਪਈਆ ਵੱਟ ਲਿਆ, ਤੇ ਉਹਨੂੰ ਬਾਹਰ ਬਲੈਕ ਕਰਨ ਦੀ ਕੀ ਲੋੜ ਹੈ?
ਹੂੰ। ਹਾਂ, ਬਿਲਕੁਲ ਬਿਲਕੁਲ। ਸਹੀ ਗੱਲ ਆ ਬਾਬਾ।
ਠੀਕ ਹੈ, ਇਸ ਕਰਕੇ ਮੈਂ ਤਾਂ ਇਹੀ ਕਹਿਣਾ ਵੀ ਉਹ ਬਾਹਰ ਆਊਗਾ, ਕਰਜ਼ਾ ਲਾਉਣ ਦੀ ਬਜਾਏ ਫੇਰ ਕੋਈ ਮਾੜਾ ਕੰਮ ਕਰੂਗਾ, ਫੇਰ ਫੜਿਆ ਗਿਆ, ਫੇਰ ਅੰਦਰ।
ਹੂੰ। ਹੂੰ। ਹੂੰ।
ਇਹਦਾ ਮਤਲਬ ਆਪਾਂ ਉਹਨੂੰ ਸੁਧਾਰਿਆ ਨਹੀਂ, ਉਹਦਾ ਆਉਣ ਜਾਣ ਬਣਾ ਲਿਆ ਜੇਲ੍ਹ 'ਚ ਕਰਜ਼ਾਈ ਕਰਕੇ।
ਹਾਂ, ਬਿਲਕੁਲ ਸਹੀ ਗੱਲ।
ਠੀਕ ਹੈ, ਉਹ ਆਉਣ ਜਾਣ ਬਣ ਗਿਆ ਉਹਦਾ।
ਹੂੰ। ਹੂੰ।
ਮੈਂ ਤਾਂ ਕਹਿੰਦਾ ਨਾ, ਜੇਲ੍ਹ ਸੁਧਾਰ ਘਰ ਘੱਟ ਹੈ ਤੇ ਵਿਗਾੜ ਘਰ ਵੱਧ ਹੈ।
ਹੂੰ।
ਉੱਥੇ ਇੰਜੀਨੀਅਰ ਪੈਦਾ ਹੋ ਜਾਂਦੇ ਆ ਬਾਈ।
ਹੂੰ।
ਜਿਹੜੀ ਰਹੀ ਗੱਲ ਤੂੰ ਅੱਗ ਦੀ ਗੱਲ ਕਰਦਾ ਨਾ, ਉੱਥੇ ਮੋਬਾਈਲ ਚਲਿਆ ਜਾਂਦਾ, ਮੋਬਾਈਲ ਤਾਂ ਡਿੱਗੀ ਜਾਂਦਾ, ਠੀਕ ਹੈ, ਮੋਬਾਈਲ ਮੂਲ ਸਭ ਡਿੱਗੀ ਜਾਂਦੇ ਆ ਬਾਈ ਜੀ।
ਹਾਂ। ਹਾਂ। ਹਾਂ, ਅੱਛਾ, ਉਹ ਵੀ ਡਿੱਗੀ ਜਾਂਦਾ। ਤੇ ਖਰਾਬ ਨਹੀਂ ਹੁੰਦਾ?
ਨਾ ਬਾਈ, ਉਹਨਾਂ ਕੋਲ ਬੜੇ ਤਰੀਕੇ ਐ, ਉਹ ਆਪਾਂ ਹੁਣ ਫੋਨ ਤੇ ਨਹੀਂ ਦੱਸ ਸਕਦੇ ਹਨਾ।
ਅੱਛਾ। ਹਾਂ।
ਤੇ ਚਾਰਜਰ ਨਹੀਂ ਨਾ ਪੈ ਸਕਦਾ ਡਿੱਗੀ 'ਚ।
ਅੱਛਾ।
ਚਾਰਜਰ ਫਿਰ ਉਹ ਕਿਵੇਂ ਤਿਆਰ ਕਰਦੇ ਆ?
ਹਾਂ।
ਅੰਦਰ ਇੰਜੀਨੀਅਰ ਬੈਠੇ ਆ।
ਅੱਛਾ।
ਕਿਹੜੀ ਚੀਜ਼ ਤੋਂ? ਟਿਊਬ ਨਹੀਂ, ਟਿਊਬ ਦੇ ਜਿਹੜੇ ਉਹ ਕੋਇਲ ਜੀ ਨਹੀਂ ਹੁੰਦੀ, ਉਹ ਤੋਂ ਫੋਨ ਚਾਰਜਰ ਬਣਾ ਦਿੰਦੇ ਆ ਤਾਰਾਂ ਲਾ ਕੇ ਬਾਈ।
ਹਾਂ। ਹਾਂ। ਉਹਦੇ ਕਨੈਕਸਰ ਤੋਂ?
ਬਿਲਕੁਲ, ਕਨੈਕਸਰ ਤੋਂ ਫੋਨ ਚਾਰਜ ਬਣਦਾ।
ਅੱਛਾ।
ਜੇ ਐਲ ਈ ਡੀ ਬੱਲਬ ਮਿਲ ਜੇ, ਉਹ ਤੋਂ ਤਿਆਰ ਕਰ ਦਿੰਦੇ ਆ ਚਾਰਜਰ।
ਹਾਂ। ਹਾਂ। ਅੱਛਾ।
ਵੱਡੇ ਦਿਮਾਗ ਹੈ ਦੇਖ, ਠੀਕ ਹੈ।
ਸਹੀ ਗੱਲ ਆ ਬਾਬਾ।
ਚਮਚਾ ਕੜਸੀ ਆਪਦੀ ਬਣਾ ਲੈਂਦੇ ਐ।
ਹੂੰ।
ਲੱਕੜ ਚੱਕ ਲਈ ਫੱਟੀ, ਜੇ ਭੋਰਾ ਪਤਲੀ ਆ ਉਹਨੂੰ ਕਰ ਦੇਣਾ ਖੁਰਚੀ ਜਾਣਾ ਬੈਠਿਆਂ ਨੇ, ਡੋਂਗ ਪਾ ਲੈਣਾ, ਚਮਚਾ ਬਣ ਗਿਆ।
ਹਾਂ। ਹੂੰ। ਹਾਂ।
ਜੇ ਥੋੜੀ ਜਿਹੀ ਮੋਟੀ ਤੇ ਚੌੜੀ ਆ, ਉਹਦੇ 'ਚ ਜ਼ਿਆਦਾ ਡੂੰਘਾ ਪਾ ਕੇ ਡੋਂਗ, ਉਹ ਕੜਛੀ ਬਣ ਗਈ।
ਹੂੰ।
ਜੇ ਕੋਈ ਲੱਕੜ ਗੋਲ ਜੀ ਆ, ਉਹਨੂੰ ਟਿਕਾ ਕੇ ਘੜ ਕੇ ਉਹਦਾ ਘੋਟਣਾ ਬਣਾ ਲਿਆ ਚਟਨੀ ਰਗੜਨ ਨੂੰ।
ਹੂੰ। ਅੱਛਾ।
ਸੰਦ ਤਾਂ ਸਾਰੇ ਬਿਨਾਂ ਸੰਦਾਂ ਤੋਂ ਹੀ ਬਣਾ ਲੈਂਦੇ ਆ ਉਹ।
ਬਾਹਰੋਂ ਨਹੀਂ ਜਾਣ ਦਿੰਦੇ ਜਾਣੀ?
ਮੈਂ ਕਹਿੰਦਾ ਬਾਹਰੋਂ ਜਾਣ ਦੇਣ ਜਾਂ ਨਾ ਜਾਣ ਦੇਣ, ਬਣੀ ਤਾਂ ਅੰਦਰ ਹੀ ਜਾਂਦਾ।
ਹਾਂ। ਅੰਦਰ ਹੀ ਬਣੀ ਜਾਂਦੇ ਆ, ਠੀਕ।
ਠੀਕ ਹੈ ਯਾਰ।
ਹਾਂ।
ਫੇਰ ਇਹ ਕਹਿੰਦੇ ਅੱਗ ਹੈ।
ਹਾਂ।
ਪੁਰਾਣੇ ਕਹਿੰਦੇ ਪਹਿਲਾਂ ਮਾਨਵ ਨੇ ਕਿਵੇਂ ਅੱਗ ਤਿਆਰ ਕਰੀ ਸੀ ਹਨਾ, ਬੱਟੇ ਨਾਲ ਬੱਟਾ ਮਾਰ ਕੇ ਕਰੀ ਸੀ।
ਹਾਂ। ਹਾਂ।
ਇਹ ਕਿਹੜਾ ਉਹਦੇ ਨਾਲੋਂ ਘੱਟ ਹੈ?
ਹਾਂ।
ਇਹਨਾਂ ਨੇ ਜੇਲ੍ਹ 'ਚ ਤਿਆਰ ਕਰੀ ਹੈ ਬਿਨਾਂ ਮਾਚਿਸ ਤੋਂ।
ਉਹ ਕਿਵੇਂ?
ਜਿਹੜੇ ਆਪਣੇ ਕੋਲੇ ਸਰਾਣੇ ਰਜਾਈਆਂ, ਉਹਦੀ ਰੂੰ ਕੱਢ ਲੈਣੀ ਆ।
ਹਾਂ। ਅੱਛਾ।
ਰੂੰ ਕੱਢ ਕੇ ਜੇ ਪੰਜ ਕਿੱਲੋ ਦੀ ਰਜਾਈ ਆ, ਜਦੋਂ ਬੰਦਾ ਆਉਂਦਾ ਕਿੱਲੋ ਕੁ ਰੂੰ ਹੀ ਰਹਿ ਜਾਂਦੀ ਆ, ਸਾੜ ਜਿਹਾ ਹੀ ਲਈ ਫਿਰਦਾ ਹੁੰਦਾ ਉੱਤੇ, ਰੂੰ ਤਾਂ ਸਾੜ ਦਿੰਦਾ।
ਹਾਂ। ਅੱਛਾ। ਹਾਂ।
ਉਹਨਾਂ ਨੇ ਕੀ ਕਰਨਾ ਬਾਈ, ਉਹ ਰੂੰ ਤੇ ਤਾਰਾਂ ਦੇ ਜੋੜ ਹੈ ਕਰੇ ਵੇ, ਠੀਕ ਆ, ਮਾੜੀਆਂ ਮਾੜੀਆਂ ਛਿੱਲ ਕੇ ਤੇ ਤਾਰਾਂ ਦੇ ਟੋਟੇ ਰੱਖੇ ਆ, ਉਹਨਾਂ ਨਾਲ ਲਪੇਟ ਕੇ ਉੱਤੋਂ ਦੀ, ਠੀਕ ਹੈ, ਪਾ ਕੇ ਗਲੂੰਡੀ ਤੇ ਤਾਰਾਂ ਦਾ ਸੰਪਰਕ ਮਰਾ ਦਿੰਦੇ ਆ ਰੂੰ ਤੇ।
ਹਾਂ। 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 ਅੱਛਾ। ਹਾਂ। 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 ਰੂੰ ਤੇ। ਅੱਛਾ।
ਰੂੰ ਧੁਖਣ ਲੱਗ ਜਾਂਦੀ ਆ, ਉਹਨੂੰ ਫੂਕ ਮਾਰਦੇ ਆ, ਉਹ ਜਗ ਪੈਂਦੀ ਆ।
ਹੂੰ। ਅੱਛਾ ਅੱਛਾ।
ਫੇਰ ਦੇਖ ਅੰਦਰ ਦੀਵਾ ਤਾਂ ਜਾਣ ਨਹੀਂ ਦਿੰਦੇ, ਤੇਲ ਤਾਂ ਸਰੋਂ ਦਾ ਹੈਗਾ ਨਾ, ਦੀਵਾ ਆਲੂ ਨੂੰ ਖਾਲੀ ਕਰ ਲੈਣਾ ਕੱਟ ਕੇ, ਉਹਦੇ 'ਚ ਰੂੰ ਵਾਲੀ ਬੱਤੀ ਪਾ ਕੇ ਉਹ 'ਚ ਤੇਲ ਭਰ ਕੇ ਦੀਵਾ ਜਗਾ ਦੇਣਾ।
ਹਾਂ। ਹਾਂ। ਅੱਛਾ। ਅੱਛਾ।
ਜੇ ਉਹ ਜਿਹੜੇ ਚਿੱਟੇ ਵਾਲੇ ਆ, ਉਹਨਾਂ ਨੂੰ ਕੋਈ ਪਤਲੀ ਲੀਰ ਲੈ ਕੇ ਵੱਟ ਦੇ ਲੈਣਾ ਉਹਨੂੰ, ਵੱਟ ਦੇ ਕੇ ਸਰੋਂ ਦਾ ਤੇਲ ਪਾ ਕੇ ਉਹ ਜਗਾ ਕੇ ਫੜ ਕੇ ਬੈਠੇ ਰਹਿੰਦੇ ਆ ਉਹ।
ਹਾਂ। ਹਾਂ। ਉਹ ਵੀ ਦੀਵਾ ਬਣ ਗਿਆ, ਲਾਈਟਰ ਬਣ ਗਿਆ।
ਹਾਂ, ਉਹ ਲਾਈਟਰ ਬਣ ਗਿਆ, ਉਹਦੇ ਨਾਲ ਅੱਗ ਨਹੀਂ ਲੱਗਦੀ।
ਤੇ ਫਿਰ ਪੰਨੀ ਕਿੱਥੋਂ ਲੈਂਦੇ ਆ?
ਉਹ ਵੀ ਵੱਡੇ ਵੱਡੇ ਦਿਮਾਗ ਆ ਉਹਨਾਂ ਦੇ, ਕੈਪਸੂਲ ਨਹੀਂ ਕੈਪਸੂਲ, ਕੈਪਸੂਲਾਂ ਵਾਲੇ ਪੱਤੇ ਤੋਂ ਤਿਆਰ ਕਰ ਦਿੰਦੇ ਆ ਖਾਲੀ ਕਰਕੇ, ਠੀਕ ਹੈ।
ਹਾਂ। ਹਾਂ। ਅੱਛਾ। ਹਾਂ। ਹੂੰ।
ਹੁਣ ਯਾਰ ਤੈਨੂੰ ਮੈਂ ਕੀ ਦੱਸਾਂ ਯਾਰ, ਅੰਦਰ ਸਮਾਨ ਕੰਟੀਨ ਹੈ, ਜਿਹੜੀ ਚੀਜ਼ ਕੰਟੀਨ ਤੇ ਮਿਲਦੀ ਹੈ, ਜੇ ਤੁਸੀਂ ਉਹ ਡਿਉਢੀ 'ਚ ਲੈ ਕੇ ਉੱਠ ਕੇ ਉਹ ਫੜੀ ਜਾਣੀ ਹੈ।
ਹੂੰ। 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 ਅੱਛਾ।
ਉਹ ਕਿੱਡੀ ਕੁ ਚੀਜ਼ ਹੈ।
ਉਹ ਕਿਵੇਂ?
ਆਪਣੇ ਨਾਲ ਦਾ ਬੰਦਾ ਨਹੁੰ ਕੱਟਣੀ ਲਈ ਉਹਨੇ ਨੇਲ ਕਟਰ ਤੀਹਾਂ ਦਾ,
ਅੱਛਾ।
ਛੋਟੀ ਦਸਾਂ ਵਾਲੀ, ਤੀਹਾਂ ਦੀ ਲੈ ਲਈ ਅੰਦਰ ਲੈ ਕੇ ਤੇ ਡਿਉਢੀ 'ਚ ਜਾਂਦਾ, ਮੁਲਾਕਾਤ ਆ ਗਈ, ਜੇਬ 'ਚ ਰਹਿ ਗਈ।
ਅੱਛਾ। ਹਾਂ। ਅੰਦਰ। ਹਾਂ। ਅੱਛਾ। ਹਾਂ। ਹਾਂ।
ਜਦੋਂ ਮੁੜ ਕੇ ਆਉਂਦਾ ਉਹ ਤਲਾਸੀ ਲੈਂਦੇ ਨਾ, ਉਹ ਕਹਿੰਦਾ ਆਹ ਕੀ ਆ, ਕਹਿੰਦਾ ਨੇਲ ਕਟਰ, ਕਹਿੰਦੇ ਇਹ ਨਹੀਂ ਅੰਦਰ ਜਾ ਸਕਦਾ।
ਹਾਂ। ਅੱਛਾ।
ਉਹ ਦੂਜੇ ਲੱਗੇ ਹੋਏ ਸੀਗੇ ਹਿੰਦੀ ਵਾਲੇ, ਇਹ ਨਹੀਂ ਅੰਦਰ ਜਾਏਗਾ।
ਹਾਂ। ਹਾਂ।
ਕਹਿੰਦਾ ਅੰਦਰੋਂ ਤਾਂ ਲਈ ਹੈ ਯਾਰ ਦੁਕਾਨ ਤੋਂ, ਭਲੇ ਲਈ ਹੈ, ਕਹਿੰਦਾ ਪਰ ਇਧਰ ਸੇ ਅੰਦਰ ਨਹੀਂ ਜਾਏਗਾ, ਇਹ ਨਿਕਾਲ।
ਹਾਂ। ਹਾਂ। ਇਹ ਕੀ ਚੱਕਰ ਆ ਬਾਬਾ?
ਉਹ ਕਹਿੰਦਾ ਭਾਈ ਸਾਹਿਬ ਮੈਂ ਤੀਹਾਂ ਦੀ ਫੇਰ ਲਊਂ ਯਾਰ, ਆਪਕੋ ਇੱਕ ਬਾਰ ਹੀ ਬੋਲ ਦਿਆ ਨਾ, ਇਹ ਹਥਿਆਰ ਬਣਤਾ ਹੈ ਇਸਕਾ, ਇਹ ਅੰਦਰ ਨਹੀਂ ਜਾਏਗਾ।
ਹਾਂ। ਹਾਂ।
ਤੇ ਉਹ ਕਹਿੰਦਾ ਉੱਥੋਂ ਖਸਮਾਂ ਤੀਹਾਂ ਦੀ ਮਿਲਦੀ ਐ, ਕਿਉਂ ਤੀਹ ਖਰਾਬ ਕਰਦਾ ਯਾਰ।
ਅੱਛਾ। ਹਾਂ। ਹਾਂ।
ਪਰ ਨਹੀਂ, ਉਹਨੇ ਕੱਢ ਲਈ।
ਅੱਛਾ।
ਉਹ ਕਹਿੰਦਾ ਮੈਂ ਹਜੇ ਲੈਣ ਆਉਂਦਾ ਸੀਗਾ, ਉਹਨੂੰ ਫੜਾਇਆ ਵੀਹਾਂ ਦੀ, ਕਹਿੰਦਾ ਉਹੀ ਮੈਂ ਤੀਹਾਂ ਦੀ ਫੇਰ ਲੈ ਲਈ।
ਅੱਛਾ।
ਆਹ ਤਾਂ ਕੰਮ ਆ ਯਾਰ। ਯਾਰ ਕਿਉਂ ਗੌਰਮੈਂਟ ਕਿਉਂ ਨਹੀਂ ਧਿਆਨ ਦਿੰਦੀ, ਉਹਨੂੰ ਕਿਉਂ ਨਹੀਂ ਯਾਰ ਰੈਗੂਲਰ ਕਰਦੀ ਇਹ ਚੀਜ਼ਾਂ ਹੈਂ?
ਹੂੰ। ਹੂੰ।
ਜਿਹੜੀਆਂ ਚੀਜ਼ਾਂ ਨਾਲ ਨੁਕਸਾਨ ਹੁੰਦਾ ਹੁੰਦਾ ਯਾਰ, ਉਹ ਬੈਨ ਕਰਨ, ਪਰ ਉਹ ਵਾਧੂ ਮਿਲਦੀਆਂ।
ਹੂੰ। ਹੂੰ। ਹੂੰ।
ਚਿੱਟਾ ਕਿਹੜੀ ਜੇਲ੍ਹ 'ਚ ਨਹੀਂ ਮਿਲਦਾ, ਸਭ ਥਾਈਂ ਮਿਲਦਾ।
ਸਹੀ ਗੱਲ ਆ ਬਾਬਾ। ਹੂੰ।
ਮੋਬਾਇਲ ਕਿਉਂ ਰੱਖੇ ਜਾਂਦੇ ਐ? ਕਿਉਂਕਿ ਐਸ ਟੀ ਡੀ ਹੁੰਦੀ ਹੈ, ਦੋ ਬੂਥ ਹੈ, ਚੌਦਾਂ ਸੌ ਬੰਦਾ ਹੈ।
ਹੂੰ। ਹਾਂ। ਹਾਂ। ਹਾਂ।
ਹੁਣ ਚੌਦਾਂ ਸੌ ਬੰਦਾ ਤੇ ਖੋਲ੍ਹਣਾ ਕਿੰਨਾ ਕੁ ਟਾਈਮ ਹੁੰਦਾ ਕਿਤੇ?
ਹਾਂ, ਦੁਪਹਿਰੇ ਤਾਂ ਬੰਦ ਹੁੰਦਾ।
ਦੁਪਹਿਰੇ ਫੇਰ ਬੰਦ ਆ ਉਹ।
ਹਾਂ, ਤਿੰਨ ਘੰਟੇ ਹਾਂ।
ਠੀਕ ਹੈ। ਤੇ ਚੌਦਾਂ ਸੌ ਬੰਦਾ ਹੁਣ ਉਹਦੀ ਵਾਰੀ ਕਿਵੇਂ ਆਊ?
ਬਿਲਕੁਲ ਸਹੀ ਗੱਲ ਆ।
ਜਾਂ ਤਾਂ ਬੂਥ ਪੰਜ ਸੱਤ ਕਰਨ, ਜਾਂ ਫਿਰ ਬੈਰਕਾਂ ਦੇ ਹਿਸਾਬ ਨਾਲ ਖੋਲਣ ਵੀ ਆਹ ਬੈਰਕ ਵਾਲਾ ਅੱਜ ਵਾਰੀ ਆ, ਦੂਜੇ ਦੀ ਕੱਲ੍ਹ ਨੂੰ ਆ, ਦੂਜੇ ਦੀ ਪਰਸੋਂ ਨੂੰ ਆ।
ਹੂੰ। ਹਾਂ। ਹੂੰ।
ਠੀਕ ਹੈ, ਇਸ ਹਿਸਾਬ ਨਾਲ ਹੋਣ। ਫਿਰ ਕੰਟੀਨ ਆ ਉੱਥੇ, ਹਰ ਬੰਦੇ ਨੇ ਕੰਟੀਨ ਤੇ ਪੈਸਾ ਪਾਉਣਾ ਘਰੋਂ, ਲੱਖਾਂ ਰੁਪਈਆ ਪੈਂਦਾ ਬਾਈ ਇੱਕ ਦਿਨ ਦਾ, ਲੱਖਾਂ ਰੁਪਈਆ।
ਹਾਂ। ਹਾਂ। ਬਿਲਕੁਲ ਪੈਂਦਾ, ਹਾਂ। ਹੂੰ।
ਤੇ ਉਹ ਦੇਖ ਲਾ ਤੂੰ ਵਰਤਿਆ ਮਹੀਨੇ 'ਚ ਜਾਣਾ, ਤੇ ਜੇ ਇੱਕ ਦਿਨ ਦਾ ਲੱਖਾਂ ਰੁਪਈਆ ਆਉਂਦਾ ਤੇ ਮਹੀਨੇ ਦਾ ਕਿੰਨਾ ਹੋ ਗਿਆ, ਉਹਦਾ ਵਿਆਜ ਕਿੰਨਾ ਹੋ ਗਿਆ।
ਹੂੰ। ਹੂੰ। ਹਾਂ।
ਠੀਕ ਹੈ, ਤੇ ਲੈਣੇ ਤਾਂ ਅੰਦਰੋਂ ਆਲੂ ਗੰਢੇ ਫਲਾਨਾ, ਕਿਉਂਕਿ ਉਹ ਤਾਂ ਜਿਹੜੀ ਦਾਲ ਹੁੰਦੀ ਅੰਦਰਲੀ ਉਹ ਤਾਂ ਕੋਈ ਖਾਂਦਾ ਨਹੀਂ, ਉਹ ਤਾਂ ਕੋਈ ਖਾਂਦਾ ਨਹੀਂ ਦਾਲ ਤਾਂ।
ਉਹ ਵੀ ਬਾਬਾ ਮਹਿੰਗੇ ਮਿਲਦੇ ਆ। ਹਾਂ।
ਤੇ ਪਿਆਜ਼ ਆਲੂ ਲਸਣ ਪਿਆਜ਼ ਅਦਰਕ ਮਹਿੰਗਾ ਅੰਦਰ।
ਹਾਂ। ਹਾਂ।
ਠੀਕ ਹੈ, ਤੇ ਤੜਕਾ ਸਭ ਨੇ ਲਾਉਣਾ,
ਹਾਂ। ਉਹਦੀ ਵੀ ਕਮਾਈ ਕਰਦਾ ਜੇਲ੍ਹ ਪ੍ਰਸ਼ਾਸਨ।
ਫੁੱਲ ਫੁੱਲ।
ਹੂੰ। ਹਾਂ।
ਇਸ ਕਰਕੇ ਜਿਹੜੇ ਮਾੜੇ ਹੁੰਦੇ ਆ ਉਹ ਤਕੜੇ ਦੇ ਭਾਂਡੇ ਧੋ ਕੇ ਸਾਰੀ ਜਾਂਦੇ, ਜਿਹੜਾ ਤਕੜਾ ਉਹਦਾ ਸੱਤੀ ਵੀਹ ਸੌ।
ਹੂੰ।
ਇਹ ਮੈਂ ਅੰਦਰ ਜਾ ਕੇ ਦੇਖਿਆ, ਜਿਹੜੇ ਫੀਮਾ ਖਾਣ ਵਾਲੇ ਫੀਮਾ ਖਾਈ ਜਾਂਦੇ, ਜਿਹੜੇ ਚਿੱਟਾ ਪੀਣ ਵਾਲੇ ਚਿੱਟਾ ਪੀ ਜਾਂਦੇ ਆ।
ਹਾਂ। ਅੱਛਾ। ਅੱਛਾ।
ਸਾਰਾ ਕੁਝ ਖੁੱਲ੍ਹਾ ਬਾਈ, ਜਿਵੇਂ ਮਰਜ਼ੀ ਕਰੋ ਯਾਰ, ਨਜ਼ਾਰੇ ਲਓ,
ਅੱਛਾ। ਪੈਸੇ ਚਾਹੀਦੇ ਆ।
ਪੈਸੇ ਚਾਹੀਦੇ।